ਦੁਨੀਆ ਦੇ ਲੋਕ ਅਜਾਮਲ ਨੂੰ ਕਹਿੰਦੇ ਪਾਪੀ ਬੜਾ ਹੈ, ਹੈ ਤੇ ਵਿਦਵਾਨ ਸੀ ਸਾਧ ਸੰਗਤ ਜੀ, ਪੰਡਤਾਂ ਦਾ ਮੁੰਡਾ ਸੀ ਤੇ ਵੇਸਵਾ ਦੇ ਇੱਕ ਇਹਨੇ ਵਿਆਹ ਕਰਾ ਲਿਆ। ਉਹਦੇ ਅੱਗੋਂ ਬੱਚੇ ਹੋਏ ਤੇ ਸਾਰਾ ਦਿਨ ਉਹਨਾਂ ਨੂੰ ਰੋਟੀਆਂ ਨਹੀਂ ਪੂਰੀਆਂ ਆਉਂਦੀਆਂ, ਦਿਹਾੜੀਆਂ ਕਰਦਾ। ਤੇ ਫਿਰ ਇੱਕ ਦਿਨ ਸਾਧੂ ਆਏ, ਦਿਆਲੂ ਹੋ ਗਿਆ, ਕਿਉਂਕਿ ਉਹਦੀ ਜਿਹੜੀ ਬੈਗ ਸੀ ਨਾ ਅਜਾਮਲ ਦੀ, ਉਹਦੇ ਵਿੱਚ ਕੁਝ ਸਿਮਰਨ ਪਿਆ ਹੋਇਆ ਸੀ। ਸਾਧੂ ਐਵੇਂ ਨਹੀਂ ਮਿਲਦੇ, ਐਵੇਂ ਨਾ ਕਹਿਣਾ ਵੀ ਇਹ ਤੁਰਦਾ ਫਿਰਦਾ ਆ ਗਿਆ ਸੀ ਕੋਈ, ਸਪੈਸ਼ਲ ਗੁਰੂ ਭੇਜਦਾ ਜੇ ਲੋੜ ਪਵੇ ਕਿਤੇ। ਮਹਾਰਾਜ ਨੇ ਉੱਥੇ ਸਾਧੂ ਭੇਜਿਆ ਕੋਈ, ਜਾਂ ਆਪ ਹੀ ਆ ਗਿਆ ਰੂਪ ਧਾਰਨ ਕਰਕੇ। ਉਹਨੇ ਵੇਖਿਆ ਵੀ ਬੰਦਾ ਤੇ ਸਾਡਾ ਸੀ ਤੇ ਫਸ ਗਿਆ। ਜੇ ਗੁਰੂ ਦਾ ਸਿੱਖ ਮਾਇਆ ਦੇ ਪ੍ਰਭਾਵ ਥੱਲੇ ਆਏਗਾ ਨਾ, ਤੇ ਗੁਰੂ ਛਡਾਏਗਾ, ਉਹਦਾ ਗੁਰੂ ਪੂਰਾ ਹੈ। ਤੇ ਜੇ ਉੱਥੋਂ ਉਹ ਨਹੀਂ ਛੁੱਟ ਰਿਹਾ, ਫਿਰ ਗੁਰੂ ਦੀ ਲੀਲਾ ਹੈ। ਦੋ ਹੀ ਗੱਲਾਂ ਹੁੰਦੀਆਂ ਨੇ ਇਹਦੇ ਵਿੱਚ। ਫਿਰ ਗੁਰੂ ਉਹ ਕਰਾਉਣਾ ਚਾਹੁੰਦਾ ਹੈ, ਕੋਈ ਉਹਦੇ ਵਿੱਚੋਂ ਹੋਰ ਚੀਜ਼ ਕੱਢਣਾ ਚਾਹੁੰਦਾ ਹੈ। ਮਹਾਰਾਜ ਦੇ ਕੌਤਕ ਬੜੇ ਨੇ। ਏਦਾਂ ਉਹਦੇ ਅਜਾਮਲ ਦੇ ਦੁਆਰੇ ਤੇ ਆ ਕੇ ਖਲੋ ਗਿਆ ਤੇ ਸਾਧੂ ਸੀ ਕਮਾਈ ਵਾਲਾ, ਤੇ ਜਦੋਂ ਉਹਦੇ ਦਰਸ਼ਨ ਕੀਤੇ ਨਾ, ਅਜਾਮਲ ਦੀ ਪੁਰਾਣੀ ਕਮਾਈ ਜਾਗ ਪਈ ਅੰਦਰੋਂ। ਸਾਧੂ ਕੀ ਹੁੰਦਾ ਹੈ ਕਿ ਸਾਡੇ ਪੁਰਾਤਨ ਦੇ ਵਿੱਚ, ਸਾਡੇ ਅਤੀਤ ਦੇ ਵਿੱਚ, ਸਾਡੇ ਅਚੇਤਨ ਦੇ ਵਿੱਚ ਜੋ ਕਮਾਈ ਪਈ ਹੈ, ਉਹਨੂੰ ਉਹ ਸੈਲਫ ਦੇ ਦਿੰਦਾ, ਚਲਾ ਦਿੰਦਾ ਅੰਦਰੋਂ, ਖੜੀ ਹੋ ਜਾਂਦੀ ਕਮਾਈ ਜਿਹੜੀ ਹੈ ਉੱਠ ਕੇ, ਉਹਨੂੰ ਚੇਤਾ ਆ ਜਾਂਦਾ ਵੀ ਕੀ ਕਰਨਾ ਮੈਂ। ਇਹ ਸਾਧੂ ਦੀ ਨਿਸ਼ਾਨੀ ਹੈ। ਅਜਾਮਲ ਦੇ ਅੰਦਰੋਂ ਇੱਕ ਖਿੱਚ ਜਿਹੀ ਵੱਜੀ ਵੀ ਕੋਈ ਖਾਸ ਚੀਜ਼ ਮੇਰੇ ਅੰਦਰ ਜਿਹੜੀ ਧੜਕਦੀ ਹੈ ਵੀ ਉਹਨੂੰ ਨਾਮ ਕਹਿੰਦੇ ਨੇ। ਰੌਂਗਟੇ ਖੜੇ ਹੋ ਗਏ, ਅੱਖਾਂ 'ਚੋਂ ਪਾਣੀ ਆ ਗਿਆ। ਕਹਿੰਦਾ ਜੀ ਮਹਾਰਾਜ ਕੋਈ ਕਿਰਪਾ ਕਰ ਦਿਓ ਵੀ ਮੈਨੂੰ ਹੀ ਤਾਰ ਦਿਓ। ਤੇ ਸਾਧੂ ਆਇਆ ਸੀ ਇਸੇ ਕੰਮ ਤੇ ਹੀ। ਕਹਿਣ ਲੱਗਾ ਏਦਾਂ ਕਰੀਂ, ਜਿਹੜਾ ਹੁਣ ਤੇਰੇ ਵੱਲ ਬੱਚੇ ਨੇ ਜਨਮ ਲੈਣਾ ਨਾ, ਉਹਦਾ ਨਾਮ ਨਰਾਇਣ ਰੱਖ ਦੀਂ। ਜੁਗਤੀ ਨਾਲ ਬੰਦਾ ਛੁੱਟਦਾ, ਸਿੱਧਾ ਨਹੀਂ ਛੁੱਟਦਾ ਹੁੰਦਾ, ਤਰੀਕੇ ਨਾਲ ਛੁੱਟਦਾ। ਛੋਟਾ ਪੁੱਤਰ ਹੋਇਆ, ਨਾਮ ਨਰਾਇਣ ਰੱਖ ਦਿੱਤਾ। ਉਹ ਹੁਣ ਸਾਰਾ ਦਿਨ ਛੋਟਾ ਪੁੱਤਰ ਸੀ, ਪਿਆਰਾ ਬਹੁਤ ਹੁੰਦਾ ਬੱਚਾ, ਸਭ ਤੋਂ ਛੋਟਾ ਬੱਚਾ ਜਿਹੜਾ ਪਿਆਰਾ ਬਹੁਤ ਜ਼ਿਆਦਾ ਲੱਗਦਾ, ਉਹਨੂੰ ਨਰਾਇਣ ਨਰਾਇਣ ਆਵਾਜ਼ਾਂ ਮਾਰਦਾ ਰਹਿੰਦਾ ਹੈ। ਨਰਾਇਣ ਇੱਕ ਨਾਮ ਹੈ ਐਸਾ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਆਇਆ। ਨਰਾਇਣ ਸ਼ਬਦ ਬਹੁਤ ਵਾਰੀ ਆਇਆ ਹੈ ਵੀ ਨਰਾਇਣ ਦੰਤ ਭਾਨੇ ਡਾਇਨ, ਡੈਣ ਦੇ ਦੰਦ ਭੰਨ ਦਿੱਤੇ ਨਰਾਇਣ ਨੇ। ਇਸ ਤਰ੍ਹਾਂ ਕਰਦਿਆਂ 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 ਧੁਨ ਲੱਗ ਗਈ ਨਰਾਇਣ ਦੀ। ਨਰਾਇਣ ਲਗਾਤਾਰ ਚੱਲਣ ਲੱਗ ਪਿਆ ਅੰਦਰ, ਜਿਵੇਂ ਆਪਾਂ ਵਾਹਿਗੁਰੂ ਜੀ ਆਪਣੇ ਸਾਡੇ ਗੁਰੂ ਨੇ ਵਾਹਿਗੁਰੂ ਸ਼ਬਦ ਦਿੱਤਾ।
ਉਸ ਧੁੰਨ ਨੇ ਅੰਦਰ ਜਿਹੜਾ ਗੁਪਤ ਨਾਮ ਸੀ ਨਾ, ਉਹ ਪ੍ਰਗਟ ਕਰ ਦਿੱਤਾ ਅਜਾਮਲ ਦੇ ਵਿੱਚੋਂ, ਤੇ ਮੁਕਤ ਹੋ ਗਿਆ, ਪਾਰ ਉਤਾਰਾ ਹੋ ਗਿਆ। ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਅਜਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਥੋੜੇ ਜਿਹੇ ਟਾਈਮ ਵਿੱਚ ਪਾਰ ਉਤਾਰਾ ਕਰ ਦਿੱਤਾ।